ਜ਼ੋਰਦਾਰ ਤਾੜੀਆਂ ਹੋ ਜਾਣ ਬਈ। Missus Tees, Miss Malwa College Tees, Miss Malwa College Tees.
ਜ਼ੋਰਦਾਰ ਤਾੜੀਆਂ ਇੰਨੀ ਵਧੀਆ ਪਰਫਾਰਮੈਂਸ ਦੇ ਲਈ। ਜਿਵੇਂ ਕਿ ਪਹਿਲਾਂ ਗੱਲ ਕੀਤੀ ਸੀ ਕਿ ਸਾਡਾ ਜਿਹੜਾ ਵਿਰਸਾ ਬਹੁਤ ਅਮੀਰ ਆ, ਉਹਦੀ ਇੱਕ ਵੰਨਗੀ ਸਾਡੀਆਂ ਇਹਨਾਂ P M Shri Government Senior Secondary School Girls Samrala ਦੀਆਂ ਵਿਦਿਆਰਥਣਾਂ ਨੇ ਪੇਸ਼ ਕੀਤੀ। ਤੇ ਇਸ ਤੋਂ ਬਾਅਦ ਮੈਂ ਸੱਦਾ ਦੇ ਰਹੀ ਹਾਂ ਸਾਡੀ ਛੋਟੀ ਜਿਹੀ
ਜ਼ੋਰਦਾਰ ਤਾੜੀਆਂ ਬਈ।
ਮਸ਼ਹੂਰ ਪਰਸਨੈਲਿਟੀ ਸਾਡੇ ਵਿੱਚ ਨੇ ਸ਼ਹਿਰ।
ਕੀ ਹੁੰਦਾ ਉਹ? ਇੱਕ ਮਿੰਟ।
ਚਲੋ।
ਹਾਂਜੀ।
ਅਸੀਂ ਫਿਰ ਆਡੀਅੰਸ ਦਾ ਟੈਸਟ ਕਿਵੇਂ ਲਵਾਂਗੇ ਜੇ ਹੁਣੇ ਦੱਸਤਾ? ਫਿਰ ਆਪਾਂ ਬਾਅਦ ਚੋਂ ਦੱਸਾਂਗੇ।
ਚਲੋ ਠੀਕ ਹੈ ਜੀ।
ਹਾਂ।
ਅ, ਅੱਗੇ ਅੱਗੇ ਨੈਕਸਟ।
ਹਾਂਜੀ, ਨੈਕਸਟ ਤਿੰਨ ਨੰਬਰ ਕੰਟੈਸਟੈਂਟ ਜਿਹੜੀ ਸੀਗੀ, ਮਿੱਠੀਆਂ ਗਾਲਾਂ ਕਿਹਨੂੰ ਕਹਿੰਦੇ ਨੇ?
ਪਿਆਰ।
ਨਹੀਂ ਨਹੀਂ।
ਜੋ ਆਪਾਂ ਵਿਆਹ ਸ਼ਾਦੀਆਂ ਜਾਂ ਕਿਤੇ ਵੀ ਪਿਆਰ ਭਰੀ ਜਿਹਨੂੰ ਬੋਲੀ, ਪਿਆਰ ਲਾਡ ਨਾਲ।
ਨਹੀਂ, ਇੱਕ ਸਪੈਸੀਫਿਕ ਟਰਮ ਹੈ ਪੰਜਾਬੀ ਫੋਕ ਦੇ ਵਿੱਚ, ਉਹ ਉਹ ਕੀ ਹੈ?
ਵਿਆਹ ਸ਼ਾਦੀਆਂ।
ਨਹੀਂ ਬੇਟੇ, ਸੌਰੀ। ਚਲੋ ਨੈਕਸਟ। ਨੈਕਸਟ ਜੀ, ਛੇ ਨੰਬਰ।
ਪ੍ਰਿੰਸੀਪਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਕਲਮ ਨਿਰਪੱਖ। ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ, ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਜੋ ਅੱਜ ਆਪਣਾ ਸਮਾਗਮ ਹੋਇਆ ਜੀ ਕਾਲਜ ਦੇ ਵਿੱਚ?
ਅ, ਲਖਵੀਰ ਜੀ, ਪਹਿਲਾਂ ਤਾਂ ਅ, ਤੁਹਾਡੇ ਥਰੂ ਔਰ ਤੁਹਾਡੇ ਚੈਨਲ ਕਲਮ ਨਿਰਪੱਖ ਤੋਂ ਮੈਂ ਇੱਕ ਅ, ਸਾਰੇ ਸਮਰਾਲਾ ਨਿਵਾਸੀਆਂ ਨੂੰ ਔਰ ਆਸ-ਪਾਸ ਦੇ ਜਿੰਨੇ ਵੀ ਪਿੰਡਾਂ 'ਚ ਮੇਰੇ ਸੱਜਣ ਦੋਸਤ ਮਿੱਤਰ, ਅ, ਵੱਡੇ ਪਤਵੰਤੇ ਸੱਜਣ ਰਹਿੰਦੇ ਨੇ, ਮੈਂ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਚੈਨਲ ਦੇ ਥਰੂ ਉਹਨਾਂ ਵੱਲੋਂ ਜੋ ਸਹਿਯੋਗ ਮੈਨੂੰ ਮਿਲ ਰਿਹਾ, ਉਹ ਉਹਦਾ ਕੋਈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਬਹੁਤ ਧੰਨਵਾਦ ਜੀ ਤੁਹਾਡਾ।
ਅ, ਜਿੱਥੋਂ ਤੱਕ ਅੱਜ ਦੇ ਫੰਕਸ਼ਨ ਦਾ ਸਵਾਲ ਹੈ, ਮੈਂ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਅ, ਮਾਲਵਾ ਕਾਲਜ ਵਿੱਚ ਤੀਆਂ ਦਾ ਫੰਕਸ਼ਨ ਜਿਹੜਾ ਔਰਗਨਾਈਜ਼ ਕੀਤਾ। ਅ, ਅਸੂਲਨ ਤੇ ਤੀਆਂ ਦਾ ਫੰਕਸ਼ਨ ਜਿਹੜਾ ਹੈਗਾ, ਉਹਦਾ ਜੇ ਅ, ਅਸੀਂ ਕਲਚਰਲ ਐਸਪੈਕਟ ਦੇਖੀਏ ਤੇ ਉਹ ਮੌਨਸੂਨ ਦੇ ਸ਼ੁਰੂ ਹੋਣ ਦੇ ਉੱਤੇ, ਉਹਦੀ ਆਮਦ ਦੇ ਉੱਤੇ ਕੀਤਾ ਜਾਂਦਾ। ਪਰ ਕਿਉਂਕਿ ਕਾਲਜ ਜਿਹੜਾ ਹੈਗਾ, ਉਹ ਉਹਦੀ ਜਿਹੜੀ ਸ਼ੁਰੂਆਤ ਜਿਹੜੀ ਆ, ਉਹ ਤਕਰੀਬਨ ਅੱਧ ਮੌਨਸੂਨ ਵਿੱਚ ਜਾ ਕੇ ਹੁੰਦੀ ਹੈ ਤੇ ਕਾਲਜ ਦੇ ਸ਼ੁਰੂ ਦੇ ਵਿੱਚ ਅ, ਗੁੱਡੀਆਂ ਦੇ ਵਾਸਤੇ ਜਿਹੜਾ ਇੱਕ ਸੈਲੀਬ੍ਰੇਟਿੰਗ ਫੰਕਸ਼ਨ ਹੁੰਦਾ, ਉਹਨੂੰ ਦਿਮਾਗ 'ਚ ਰੱਖਦੇ ਹੋਏ ਅਸੀਂ ਤੀਆਂ ਦੇ ਫੰਕਸ਼ਨ ਨੂੰ ਅੱਜ ਔਰਗਨਾਈਜ਼ ਕੀਤਾ। ਹਜੇ ਸਾਵਣ ਦਾ ਮਹੀਨਾ ਖਤਮ ਹੋਣ 'ਚ ਹਜੇ ਦੋ ਚਾਰ ਦਿਨ ਪਏ ਹੈਗੇ ਨੇ। ਅ, ਜਿਹੜਾ ਇਹ ਫੰਕਸ਼ਨ ਅਸੀਂ ਕੀਤਾ ਹੈਗਾ, ਜੇ ਮੈਂ ਇਹਨੂੰ ਆਪਣੇ ਕਲਚਰਲ ਪੱਖ ਤੋਂ ਜੇ ਮੈਂ ਕਹਾਂ ਤੇ ਕਿਤੇ ਨਾ ਕਿਤੇ ਜਿਹੜੀ ਨਾਰੀ ਸ਼ਕਤੀ ਹੈ, ਜਿਹੜੀ ਔਰਤ ਦੀ ਰੈਜ਼ੀਲੀਅੰਸ ਹੈ, ਔਰਤ ਦੀ ਜਿਹੜੀ ਪਾਵਰ ਹੈ, ਐਮਪਾਵਰਮੈਂਟ ਹੈ, ਉਹਨੂੰ ਰਿਪਰੈਜ਼ੈਂਟ ਕਰਦਾ ਹੈਗਾ। ਮੇਰੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਅ, ਜਿਹੜੇ ਸਾਡੇ ਮੁੱਖ ਮਹਿਮਾਨ ਸੀਗੇ, ਮੈਂ ਉਹਨਾਂ ਦਾ ਬੜਾ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਜਿਹੜੇ ਅ, ਮਾਲ ਅ, ਸਮਰਾਲਾ ਦੇ ਸਾਡੇ ਜਿਹੜੇ ਲੋਕਲ ਐਮ ਐਲ ਏ ਨੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਉਹਨਾਂ ਦੀ ਧਰਮ ਪਤਨੀ ਨੇ ਅੱਜ ਮੁੱਖ ਮਹਿਮਾਨ ਵੱਲੋਂ ਸ਼ਿਰਕਤ ਕੀਤੀ ਔਰ ਉਹਨਾਂ ਦੇ ਨਾਲ ਨਾਲ ਹੀ ਅ, ਜਿਹੜੇ ਸਾਡੇ ਆਸੇ-ਪਾਸੇ ਦੇ ਪਿੰਡਾਂ ਦੇ ਸਰਪੰਚ ਆਏ ਹੈਗੇ ਨੇ, ਉਹਨਾਂ ਨੇ ਜਿੰਨੀ ਸਾਨੂੰ ਸਪੋਰਟ ਦਿੱਤੀ ਹੈ, ਜਿੰਨੀਆਂ ਅ, ਪਿੰਡ ਅ, ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਅ, ਔਰਤਾਂ ਨੇ ਆਪਣੀ ਅ, ਸ਼ਮੂਲੀਅਤ ਪਾਈ ਆ, ਉਹਦਾ ਮੈਂ ਦੇਣਾ ਹੀ ਨਹੀਂ ਦੇ ਸਕਦਾ। ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਆਸੇ-ਪਾਸੇ ਦੇ ਸਰਕਾਰੀ ਸਕੂਲ ਸੀਗੇ, ਉਹਨਾਂ ਦੀ ਬੱਚੀਆਂ ਨੇ ਪਾਰਟੀਸਪੇਟ ਕੀਤਾ ਔਰ ਬੜਾ ਦਿਲ ਨੂੰ ਤਸੱਲੀ ਹੋਈ ਕਿ ਲਗਭਗ ਪੰਜ ਸੌ ਤੋਂ ਉੱਤੇ ਬੱਚੀਆਂ ਜਿਹੜੀਆਂ ਸੀ, ਉਹਨਾਂ ਨੇ ਕਾਲਜ ਦੇ ਵਿੱਚ ਰੰਗਾ ਰੰਗ ਅ, ਪ੍ਰੋਗਰਾਮ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕੀਤੇ। ਕਾਲਜ ਦੇ ਵਿੱਚ ਅਸੀਂ ਜਦੋਂ ਅੱਜ ਤੀਆਂ ਦਾ ਫੰਕਸ਼ਨ ਰੱਖਿਆ ਹੈਗਾ ਤੇ ਨਾਲ ਦੇ ਨਾਲ ਹੀ ਅਸੀਂ ਪੁਰਾਣੀ ਸਾਡੀ ਜਿਹੜੀ ਸੱਭਿਆਚਾਰ ਨਾਲ ਇੱਕ ਜਾਣ ਪਛਾਣ ਹੈ, ਉਹਨੂੰ ਜਿੰਦਾ ਕਰਨ ਦੇ ਲਈ ਪੁਰਾਣੇ ਸਾਡੇ ਸੱਭਿਆਚਾਰ ਦੇ ਵਿੱਚ ਜਿਹੜੇ ਪੁਰਾਣੇ ਸਾਡੇ ਅ, ਇਹੋ ਜਿਹੇ ਵਿਰਸੇ ਦੀ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਭੁੱਲ ਗਏ ਸੀਗੇ, ਅਸੀਂ ਉਹਨਾਂ ਦੀ ਇੱਕ ਐਗਜ਼ੀਬਿਸ਼ਨ ਲਗਾਈ, ਜਿਹਨੂੰ ਬੜਾ ਅੱਛਾ ਰਿਸਪੌਂਸ ਮਿਲਿਆ। ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ ਗਈ, ਜਿੱਥੇ ਬੱਚਿਆਂ ਨੂੰ ਇੱਕ ਵਾਰੀ ਮੁੜ ਪ੍ਰੇਰਿਤ ਕੀਤਾ ਗਿਆ ਕਿ ਉਹ ਕਿਤਾਬਾਂ ਦੇ ਨਾਲ ਜੁੜਨ। ਕਿਤਾਬਾਂ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਤਾਬਾਂ ਕਿਤੇ ਨਾ ਕਿਤੇ ਸਾਨੂੰ ਉਹ ਦਿਖਾਉਂਦੀਆਂ ਨੇ ਜਿਹੜੀਆਂ ਸ਼ਾਇਦ ਇੰਟਰਨੈਟ ਜਾਂ ਗੂਗਲ ਨਹੀਂ ਦਿਖਾ ਪਾਉਂਦਾ। ਕਿਤਾਬ ਦੀ ਸੰਗਤ ਤੋਂ ਵਧੀਆ ਦੋਸਤ ਹੀ ਕੋਈ ਨਹੀਂ ਹੋ ਸਕਦਾ। ਅੱਜ ਐਗਜ਼ੀਬਿਸ਼ਨ ਦੇ ਵਿੱਚ ਅਸੀਂ ਇਹ ਵੀ ਇੱਕ ਸੁਨੇਹਾ ਜਿਹੜਾ ਹੈ ਉਹ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੀਆਂ ਦੇ ਫੰਕਸ਼ਨ ਦੀ ਜਿਹੜੀ ਇੱਕ ਅੱਜ ਦੀ ਸਕਸੈਸ ਰਹੀ ਹੈ, ਉਹਦਾ ਮੈਂ ਬਹੁਤ ਵੱਡਾ ਜਿਹੜਾ ਸ਼੍ਰੇਅ ਹੈ ਉਹ ਮੇਰੀ ਕਾਲਜ ਦੀ ਮੈਨੇਜਮੈਂਟ, ਮੇਰੇ ਜਿਹੜੇ ਸਾਰੇ ਫੈਕਲਟੀ ਮੈਂਬਰ ਸੀਗੇ, ਸਾਡੇ ਜਿਹੜੇ ਪੂਰੀ ਦੀ ਪੂਰੀ ਟੀਮ ਸੀ। ਔਰ ਜੇ ਮੈਂ ਇੱਕ ਨਾਮ ਸ਼ਾਇਦ ਮੈਂ ਜੇ ਨਾ ਲਵਾਂਗਾ ਤਾਂ ਬਹੁਤ ਵੱਡੀ ਗਲਤੀ ਕਰਾਂਗਾ, ਮਾਲਵਾ ਕਾਲਜ ਦੀ ਐਲੂਮਨੀ ਐਸੋਸੀਏਸ਼ਨ ਜਿਹੜੀ ਹੈ, ਜਿਹਦੀ ਕਿ ਪ੍ਰਧਾਨਗੀ ਬਹੁਤ ਹੀ ਜਾਣੇ ਪਹਿਚਾਨੇ ਸ਼੍ਰੀ ਰਾਜਵਿੰਦਰ ਸਮਰਾਲਾ ਜੀ ਕੋਲ ਹੈ, ਉਹਨਾਂ ਦੀ ਜਿਹੜੀ ਐਲੂਮਨੀ ਐਸੋਸੀਏਸ਼ਨ ਦੀ ਟੀਮ ਸੀਗੀ, ਜਿੰਨੀ ਉਹਨਾਂ ਨੇ ਸ਼ਿਰਕਤ ਪਾਈ, ਜਿੰਨੀ ਉਹਨਾਂ ਨੇ ਇਹਨੂੰ ਇੱਕ ਕਾਮਯਾਬ ਬਣਾਉਣ ਦੇ ਵਿੱਚ ਹਿੰਮਤ ਦਿਖਾਈ ਹੈ, ਉਹ ਵਰਣਨ ਤੋਂ ਪਰੇ ਹੈਗੀ ਹੈ। ਤੇ ਮੈਂ ਤੁਹਾਡੇ ਚੈਨਲ ਦੇ ਥਰੂ ਮੇਰੀ ਮੈਨੇਜਮੈਂਟ, ਮੇਰੇ ਸਟਾਫ, ਸਾਡੀ alumni association, Missus M L A madam ਸੀ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਮੈਂ ਜਿਹੜੀ ਸਾਡੀ ਪੂਰੀ ਦੀ ਪੂਰੀ ਸ਼ਹਿਰ ਦੀ ਪ੍ਰੈਸ ਹੈ, ਉਹਨਾਂ ਦਾ ਬੜਾ ਧੰਨਵਾਦੀ ਹਾਂ। ਔਰ ਮੈਂ ਇਸ ਗੱਲ ਦੇ ਉੱਤੇ ਇੱਕ ਤਸੱਲੀ, ਅੱਜ ਮੈਨੂੰ ਤਸੱਲੀ ਹੈ ਕਿ ਅਸੀਂ ਜਿਹੜੀ ਸੈਸ਼ਨ ਦੀ ਸ਼ੁਰੂਆਤ ਹੈ ਉਹ ਨਾਰੀ ਸ਼ਕਤੀ ਨੂੰ ਸੈਲੀਬ੍ਰੇਟ ਕਰਕੇ ਕੀਤੀ ਹੈ, ਔਰ ਪੱਕਾ ਹੀ ਇਸ ਗੱਲ ਦਾ ਇੱਕ ਜਿਹੜਾ ਚੰਗਾ ਅਸਰ ਹੈ ਅਸੀਂ ਸਮਾਜ ਵਿੱਚ ਵੀ ਦਿਖਾਵਾਂਗੇ, ਜਿੱਥੇ ਔਰਤ ਨੂੰ ਹੋਰ ਬਿਹਤਰ ਤਰੀਕੇ ਦੇ ਨਾਲ ਪੂਜਿਆ ਜਾਏਗਾ, ਉਹਦੀ ਇੱਜ਼ਤ ਕੀਤੀ ਜਾਏਗੀ।
ਪ੍ਰਿੰਸੀਪਲ ਸਾਹਿਬ, ਸਲੂਟ ਹੈ ਜੀ ਤੁਹਾਡੀ ਸੋਚ ਨੂੰ ਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ, thank you very much.
Missus M L A, guest of honour Missus Gurdeep Rajewal, ਬਾਕੀ ਆਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹੋਏ ਨਾਲ ਹੀ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਅੱਜ ਦੇ ਤੀਆਂ ਦੇ ਮੇਲੇ ਦੇ ਵਿੱਚ ਸਮਰਾਲੇ ਦੇ ਕੁਝ ਬਹੁਤ ਹੀ ਉੱਚੀ ਸਿੱਖਿਆ ਪ੍ਰਾਪਤ ਕਰਨ ਵਾਲੇ ਸਕੂਲ ਵੀ ਸਾਡੇ ਵਿਚਕਾਰ ਹਾਜ਼ਰ ਸਨ। ਪਲੱਸ ਟੂ ਦੀਆਂ ਬੱਚੀਆਂ ਨੇ ਬੜੀਆਂ ਅੱਛੀਆਂ ਪਰਫਾਰਮੈਂਸ ਦਿੱਤੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਇਹ ਲੱਗਿਆ ਕਿ ਆਉਣ ਵਾਲੇ ਜਦੋਂ ਇਹ ਬੱਚੇ ਕਾਲਜਿਸ ਦੇ ਵਿੱਚ ਆਣਗੇ ਤੇ ਆਪਣੀ ਹਾਇਰ ਐਜੂਕੇਸ਼ਨ ਦੇ ਲਈ ਵੀ ਇਹ ਬੱਚੇ ਆਪਣਾ ਨਾਮਣਾ ਖੱਟਣਗੇ। ਇਹਨਾਂ ਬੱਚਿਆਂ ਤੋਂ ਮੈਂ ਕਹਿੰਦੀ ਹਾਂ ਸਾਡੇ ਕਾਲਜ ਦੀਆਂ ਬੱਚਿਆਂ ਨੂੰ ਵੀ ਸੀਖ ਮਿਲੀ ਹੈ। ਉਹਨਾਂ ਬੱਚਿਆਂ ਦੇ ਵਿੱਚ ਬੜਾ ਟੈਲੈਂਟ ਬੜਾ ਟੈਲੈਂਟ ਦੇਖਿਆ। ਉਹ ਬੱਚੇ ਪਲੱਸ ਟੂ ਦੇ ਵਿੱਚ ਹੀ ਇੰਨਾ ਟੈਲੈਂਟ ਲੈ ਕੇ ਸਾਡੇ ਵਿੱਚ ਹਾਜ਼ਰ ਹੋਏ ਨੇ। ਸਾਡੇ ਕਾਲਜ ਦੇ ਬੱਚਿਆਂ ਦੇ ਨਾਲ ਉਹਨਾਂ ਨੇ ਮੁਕਾਬਲਾ ਕੀਤਾ। ਇਹ ਤੀਆਂ ਦਾ ਮੇਲਾ ਇੱਕ ਸਾਨੂੰ ਇਹ ਸੰਦੇਸ਼ ਦਿੰਦਾ ਹੈ, ਇਹ ਸਾਉਣ ਦੇ ਮਹੀਨੇ ਲੱਗਦਾ, ਧੀਆਂ ਭੈਣਾਂ ਆਪਣੇ ਪੇਕੇ ਘਰੀਂ ਆ ਕੇ ਪਿੰਡਾਂ ਦੇ ਵਿੱਚ ਖੁੱਲੇ ਰੂਪ ਦੇ ਵਿੱਚ ਬੋਲੀਆਂ, ਗਿੱਧਾ ਪਾਇਆ ਜਾਂਦਾ ਹੈ। ਉਹਦਾ ਇੱਕ ਉਦੇਸ਼ ਇਹ ਵੀ ਹੁੰਦਾ ਹੈ ਕਿ ਧੀਆਂ ਨੂੰ ਮਾਪਿਆਂ ਵੱਲੋਂ ਧੀਆਂ ਨੂੰ ਆਪਣੇ ਘਰ ਬੁਲਾਉਣ ਦਾ ਇੱਕ ਸੁਨੇਹਾ ਵੀ ਹੁੰਦਾ ਹੈ।
ਮਾਪੇ ਜਿਹੜੇ ਉਡੀਕਦੇ ਹੁੰਦੇ ਨੇ ਕਦੋਂ ਸਾਉਣ ਦਾ ਮਹੀਨਾ ਆਏ ਤੇ ਸਾਡੀਆਂ ਧੀਆਂ ਸਾਡੇ ਵਿਚਕਾਰ ਆਉਣ, ਉਹ ਇੱਕ ਸੁਨੇਹਾ, ਉਹ ਇੱਕ ਰਲ ਮਿਲ ਕੇ ਬੈਠਣ ਦੀ ਇੱਕ ਪ੍ਰਥਾ ਹੈ, ਉਹ ਇੱਕ ਵਿਰਸਾ ਹੈ ਸਾਡੇ ਵਿਚਕਾਰ। ਅੱਜ ਕੱਲ੍ਹ ਤੇ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਛੋਟੇ ਛੋਟੇ ਰਿਜ਼ੋਰਟਸ ਦੇ ਵਿੱਚ ਜਾਂ ਛੋਟੇ ਛੋਟੀਆਂ ਜਗ੍ਹਾ ਤੇ ਇਸ ਉਤਸਵ ਨੂੰ ਜਾਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਪਰ ਇਹਦਾ ਐਕਚੁਅਲ ਦੇ ਵਿੱਚ ਮਕਸਦ ਇਹ ਹੈ ਕਿ ਖੁੱਲ੍ਹੇ ਵਾੜਿਆਂ ਦੇ ਵਿੱਚ, ਸਕੂਲਾਂ ਦੇ, ਕਾਲਜਾਂ ਦੇ ਖੁੱਲ੍ਹੇ ਗਰਾਊਂਡਸ ਦੇ ਵਿੱਚ ਕੁੜੀਆਂ ਵੱਲੋਂ ਗਿੱਧਾ ਪਾ ਕੇ ਆਪਣੇ ਮਨ ਦੇ ਖੁੱਲ੍ਹੇ ਰੂਪ ਵਿੱਚ ਭਾਵ ਜਿਹੜੇ ਨੇ ਉਹ ਬੱਚੇ ਵਿਅਕਤ ਕਰਦੇ ਨੇ। ਉਹ ਬੱਚੇ ਦੱਸਦੇ ਨੇ ਉਹਨਾਂ ਦੇ ਅੰਦਰ ਦੀਆਂ ਛਿਪੀਆਂ ਹੋਈਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਉਹ ਖੁੱਲ੍ਹ ਕੇ ਉਸ ਗਿੱਧਿਆਂ ਦੇ ਰੂਪ ਵਿੱਚ, ਉਸ ਬੋਲੀਆਂ ਦੇ ਰੂਪ ਵਿੱਚ ਉਹ ਸਾਡੇ ਸਾਹਮਣੇ ਆਉਂਦੇ ਨੇ। ਕਈ ਦਰਦ ਭਰੀਆਂ ਬੋਲੀਆਂ ਵੀ ਨੇ, ਕਈ ਖੁਸ਼ੀ ਦੇ ਮਾਹੌਲ ਵਾਲੀਆਂ ਬੋਲੀਆਂ ਨੇ। ਆਪਣੇ ਵੀਰਾਂ ਦੇ ਲਈ, ਆਪਣੇ ਮਾਪਿਆਂ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਚਾਅ, ਉਹਨਾਂ ਨੂੰ ਯਾਦ ਕਰਨਾ, ਉਹਨਾਂ ਨੂੰ ਯਾਦ ਕਰਕੇ ਬੋਲੀਆਂ ਦੇ ਰੂਪ ਦੇ ਵਿੱਚ ਆਪਣੇ ਵੀਰ ਜਦੋਂ ਸੰਧਾਰਾ ਲੈ ਕੇ ਜਾਂਦਾ ਤੇ ਖਾਸ ਕਰ ਦੇਖਿਆ ਜਾਂਦਾ ਕੁੜੀਆਂ ਦੀਆਂ ਅੱਖਾਂ ਭਰੀਆਂ ਹੁੰਦੀਆਂ, ਉਡੀਕ ਰਹੀਆਂ ਹੁੰਦੀਆਂ ਉਹ ਕਿ ਕਦੋਂ ਸਾਡੇ ਮਾਪਿਆਂ ਵੱਲੋਂ ਕੋਈ ਆਏ, ਸਾਡੇ ਵਿਚਕਾਰ ਬੈਠੇ, ਅਸੀਂ ਆਪਣੇ ਮਨ ਦੀਆਂ ਗੱਲਾਂ ਉਹਨਾਂ ਨਾਲ ਕਰੀਏ। ਸੋ ਤੀਆਂ ਦਾ ਮੇਲਾ ਜਿਹੜਾ ਹੈ, ਇੱਕ ਤੇ ਇਕੱਠ ਦੇ ਰੂਪ ਵਿੱਚ ਸੁਨੇਹਾ ਦਿੰਦਾ ਹੈ ਤੇ ਦੂਜਾ ਇੱਕ ਉਹਨਾਂ ਕੁੜੀਆਂ ਦੇ ਮਨ ਦੀਆਂ ਭਾਵਨਾਵਾਂ ਨੂੰ ਸਾਡੇ ਸਾਹਮਣੇ ਰੱਖਦਾ ਹੈ। ਧੰਨਵਾਦ।
ਮੈਨੂੰ ਲੱਗਦਾ ਹੁੰਦਾ ਕਿ ਕੌਣ ਕਹਿੰਦਾ ਕਿ ਸਮੇਂ ਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ। ਮੈਂ ਅੱਜ ਸਮੇਂ ਨੂੰ ਵਾਪਸ ਮੁੜਦੇ ਹੋਏ ਦੇਖਿਆ। ਮੈਨੂੰ ਅੱਜ ਆਪਣੇ ਕਾਲਜ ਦੀ ਯਾਦ ਆਈ। ਇਹਨਾਂ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਮੈਨੂੰ ਲੱਗਿਆ ਕਿ ਵਾਕਈ ਮੈਂ ਮੇਰੀ ਜ਼ਿੰਦਗੀ ਦੀ ਰੀਲ ਇੰਨੇ ਕਾਫੀ ਸਾਲ, ਇਹ ਨਹੀਂ ਮੈਂ ਦੱਸਣਾ ਕਿੰਨੇ ਸਾਲ ਪਿੱਛੇ ਘੁੰਮ ਗਈ, ਕਿਉਂਕਿ ਫਿਰ ਤੁਸੀਂ ਮੇਰੀ ਉਮਰ ਦਾ ਅੰਦਾਜ਼ਾ ਲਗਾ ਲਓਗੇ। ਮੇਰੀ ਜ਼ਿੰਦਗੀ ਦੀ ਰੀਲ ਕਾਫੀ ਪਿੱਛੇ ਘੁੰਮ ਗਈ ਤੇ ਮੈਨੂੰ ਬਹੁਤ ਚੰਗਾ ਲੱਗਿਆ। ਉਹਦੇ ਲਈ ਮੈਂ ਰਾਜਵਿੰਦਰ ਲਈ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਮੈਨੂੰ ਆਪਣੀ ਜ਼ਿੰਦਗੀ ਦੇ ਕਾਫੀ ਸਾਲ ਪਿੱਛੇ ਲੈ ਗਏ ਅੱਜ। ਮੈਨੂੰ ਆਪਣੇ ਕਾਲਜ ਦੀ ਯਾਦ ਆਈ ਤੇ ਮੈਂ ਵਕਤ ਬਾਰੇ ਇੱਕ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜ਼ਿੰਦਗੀ ਦੇ ਕੁਝ ਪਲ ਵਾਰ-ਵਾਰ ਜੀਣ ਨੂੰ ਦਿਲ ਕਰਦਾ, ਜਦੋਂ ਅਕਸਰ ਹੀ ਖੇਤ ਜਾਂਦੀ, ਪਪੂਲਰ ਦੀਆਂ ਅਸਮਾਨ ਛੂੰਹਦੀਆਂ ਟੀਸੀਆਂ ਨੂੰ ਨਿਹਾਰਦੀ, ਕਣਕ ਦੀਆਂ ਬੱਲੀਆਂ ਵਿੱਚੋਂ ਦੁੱਧ ਜਿਹੇ ਮਿੱਠੇ ਦਾਣੇ ਕੱਢ ਕੇ ਖਾਂਦੀ, ਰੰਗ ਬਿਰੰਗੀਆਂ ਤਿਤਲੀਆਂ ਫੜਦੀ, ਸਰੋਂ ਦੇ ਫੁੱਲ ਤੋੜ ਵਾਲਾਂ ਵਿੱਚ ਟੰਗਦੀ, ਟਾਹਲੀ ਦੇ ਤੁੱਕੇ ਝੁਮਕੇ ਬਣਾ ਕੰਨਾਂ ਵਿੱਚ ਪਾਉਂਦੀ, ਸਫੈਦੇ ਦੀਆਂ ਭੰਬੀਰੀਆਂ ਨੱਕ ਤੇ ਕੋਕੇ ਵਾਂਗ ਲਿਸ਼ਕਾਉਂਦੀ।
ਮੱਝਾਂ ਗਾਵਾਂ ਕਟਰੂਆਂ ਨਾਲ ਗੱਲਾਂ ਕਰਦੀ, ਲੇਲਿਆਂ ਦੇ ਪਿੱਛੇ ਦੌੜਦੀ, ਬੱਚਿਆਂ ਵਾਂਗ ਗੋਦੀ ਚੁੱਕ ਖਿਡਾਉਂਦੀ, ਖਾਲ ਵਿੱਚ ਵਗਦੇ ਪਾਣੀ ਵਿੱਚੋਂ ਸੂਰਜ ਦੇ ਅਕਸ ਨੂੰ ਫੜਦੀ। ਇਹ ਕੈਸੀ ਹੋੜ ਹੈ, ਇਹ ਕੈਸੀ ਦੌੜ ਹੈ, ਐ ਵਕਤ ਮੈਂ ਤੇਰੇ ਲਈ ਵਰਿਆਂ ਬੱਧੀ ਪਿੱਛੇ ਮੁੜਦੀ ਹਾਂ, ਤੂੰ ਮੇਰੇ ਲਈ ਇੱਕ ਪਲ ਵੀ ਪਿੱਛੇ ਮੁੜ ਕਿਉਂ ਨਹੀਂ ਵੇਖਦਾ? ਤੂੰ ਮੇਰੇ ਲਈ ਇੱਕ ਪਲ ਵੀ ਪਿੱਛੇ ਮੁੜ ਕਿਉਂ ਨਹੀਂ ਵੇਖਦਾ? ਪਰ ਅੱਜ ਮੈਨੂੰ ਆਪਣੀ ਪੋਇਮ ਇਹ ਲੱਗਿਆ ਕਿ ਵਾਕਈ ਸਮੇਂ ਨੂੰ ਉਹਦੀ ਕੰਨੀ ਫੜ ਕੇ ਥੋੜਾ ਪਿੱਛੇ ਮੋੜਿਆ ਜਾ ਸਕਦਾ। ਅੱਜ ਦਾ ਫੰਕਸ਼ਨ ਦੇਖ ਕੇ ਮੈਨੂੰ ਇਹੀ ਮਹਿਸੂਸ ਹੋਇਆ। ਬਹੁਤ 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 ਸ਼ੁਕਰੀਆ।
ਇੱਕ ਆਈਟਮ ਲਾਸਟ ਆਫ ਦੀ ਆਈਟਮ ਆ, ਉਹਦੀ ਮਿਸ ਤੀਜ ਮਾਲਵਾ ਕਾਲਜ ਬੌਂਦਲੀ ਸਮਰਾਲਾ।
ਨਹੀਂ, ਤੁਸੀਂ ਜਾਓ ਨਾ, ਇੱਥੇ ਆ ਜਾਓ। ਆਪਾਂ ਇੱਕ ਹੋਰ ਸਿੱਧਾ ਬਾਕੀ ਬਸ ਫੰਕਸ਼ਨ ਦੀ ਸਮਾਪਤੀ ਹੋਈ ਆ। ਆ ਜਾਓ ਪਲੀਜ਼। ਥੋੜਾ ਜਿਹਾ ਜਿਹੜੇ ਕਿਸੇ ਗੈਸਟ, ਦੇਖੋ, ਇਹ ਨਹੀਂ ਹੈ ਤੁਹਾਨੂੰ ਫੰਕਸ਼ਨ ਦਿਖਾਉਣਾ ਨਹੀਂ ਹੈ, ਥੋੜਾ ਬੈਠੇ ਬੈਠੇ ਲੱਤਾਂ ਵੀ ਜਾਮ ਹੁੰਦੀਆਂ ਹੋਈਆਂ ਨੇ। ਆਜੋ ਮੈਮ ਪਲੀਜ਼। ਟੀਚਰ ਸਾਹਿਬਾਨ ਨੂੰ ਮੇਰੀ ਹੱਥ ਜੋੜ ਕੇ ਰਿਕਵੈਸਟ ਹੈ, ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਆਜੋ ਮੈਮ ਤੁਸੀਂ ਵੀ।
ਪਹਿਲਾਂ ਸਿਰਫ ਕੋਟਾਲੇ ਵਾਲੇ ਆ ਜਾਣ, ਉਸ ਤੋਂ ਬਾਅਦ ਫਿਰ ਜ਼ੋਰਦਾਰ ਤਾੜੀਆਂ ਮਾਰਦੇ ਜਿਹੜੇ ਆਪਾਂ ਬੈਠੇ ਆ।
ਪਰਫਾਰਮੈਂਸ ਨਹੀਂ।
ਮੈਂ ਸਾਹਮਣੇ ਦੇਖਿਓ, ਹਾਂਜੀ। ਮੈਂ ਸਾਹਮਣੇ ਜੀ, ਸਾਹਮਣੇ।
ਮੈਂ ਨਹੀਂ ਗੱਲ ਹੈਗੀ। ਕਿਉਂ? ਹਾਂ, ਇੱਕ ਕਿਰਪਾ ਕਰਕੇ ਐਗਜ਼ੀਬਿਸ਼ਨ ਜ਼ਰੂਰ ਦੇਖ ਕੇ ਜਾਣ, ਬਹੁਤ ਮੁੱਲਵਾਨ ਐਗਜ਼ੀਬਿਸ਼ਨ ਹੈ।
ਠੀਕ ਹੋ ਜਾਓ ਨਾਲ ਜੀ, ਮੈਮ ਨਾਲ ਆ ਜਾਓ। ਹਾਂਜੀ, ਇੱਕ ਸਾਹਮਣੇ, ਹਾਂਜੀ।
ਸਰ ਅੱਗੇ ਹੋ ਜਾਓ। ਕੌਸ਼ਲ ਸਰ, ਕੌਸ਼ਲ ਸਰ। ਮੋਢੇ ਤੇ ਹੱਥ ਦਿਓ।
ਸਰ ਸਾਹਮਣੇ ਦੇਖਿਓ, ਹਾਂਜੀ। ਠੀਕ ਹੈ। ਹਾਂਜੀ ਮੈਮ, ਸਾਹਮਣੇ। ਵੇਟ, ਠੀਕ ਹੈ।
ਬਾਏ ਕਰਿਓ ਤੇ ਪੜਿਓ ਇਹਦੇ ਵਿੱਚ।
ਆਓ, ਤੁਸੀਂ ਥੋੜਾ ਜਿਹਾ ਲੇਟ ਆਏ ਹੋ, ਪਲੀਜ਼ ਆਓ, ਪਲੀਜ਼ ਸਨਮਾਨ ਦੇ ਵਿੱਚ।
ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ। ਇਹਦਾ ਨਾਮ ਕੀ ਹੈ ਬੇਟਾ ਕੁੜੀਆ ਦਾ? ਨਵਜੋਤ ਕੌਰ। ਜ਼ੋਰਦਾਰ ਤਾੜੀਆਂ ਹੋ ਜਾਣ ਬਈ। ਮਿਸਿਸ ਤੀਸ, ਮਿਸ ਮਾਲਵਾ ਕਾਲਜ ਤੀਸ, ਮਿਸ ਮਾਲਵਾ ਕਾਲਜ ਤੀਸ।
ਹਾਂਜੀ ਮੈਮ, ਨਾਲ ਆ ਜਾਓ। ਹਾਂਜੀ, ਲੁਕੇ।